ਪਿੱਛੇ ਪਿੱਛੇ ਹੋ ਜਾਓ ਪਿੱਛੇ ਪਿੱਛੇ ਹੋ ਜਾਓ ਯਾਰ ਪਿੱਛੇ ਹੋ ਜਾਓ ਆਹ ਉਹ ਸਾਰ ਤੇ ਆ ਜਾ ਮਮਾ ਬੱਚੇ ਬਹੁਤ ਬੜਿਆ ਗੱਲਾਂ ਸੀ ਜੇ ਮੀਡੀਆ ਸੀ ਜਰੂਰ ਕਰੀਏ ਸਾਰੇ ਘਰ ਬੈ ਜਾ ਨਾ ਕਰਦਾ ਹਾਂ ਜਿਆ और चाचा हां साइड से तो चला हुआ 12 रुक गए दशा अब चालू ना हो हेल्प करके मैं किले पर रुक गए लोग धन्यवाद धन्यवाद

जोड़ियाँ तीन होंगे हमेशा वह समाज को विद्या की गल कर लो खेड की गल कर लो सारे सारे पास जितने उन्होंने मौका दिता गया और साजे मान योग मुख्यमंत्री साहब ने प्रोजेक्ट पहली बार होबाब से अद्धे तो बद्ध जिले के जो व्यक्ति खुश है और बहुत अच्छा काम कर रही हैं और बहुत सारे एस एस पी ਤੋ ਸਾਡੇ ਮਾਨਜਗ ਮੁੱਖਪਤੀ ਸਾਹਿਬ ਵੀ ਮੈਨੂੰ ਪਾਵਰ ਮੈਨ ਤੋਂ ਉਹ ਡਿਫਰੈਂਟ ਜਿੱਕੇ ਨਾਲ ਮੈਸੇਜ ਦਿੰਦੇ ਆ ਵੀ ਜਿਹੜੀ ਧੀਆ ਦੀ ਲੋੜੀ ਮਨਾਕ ਰਹੀ। ਡਿਸਕ੍ਰਿਮੀਨੇਸ਼ਨ ਨਹੀਂ ਹੋਣੀ ਚਾਹੀਦੀ ਜੇ ਆਪਾਂ ਗੱਲ ਕਰੀਏ ਜੇ ਧੀਆ ਦੀ ਗੱਲ ਕਰੀਏ ਪੁੱਤਾਂ ਦੀ ਗੱਲ ਕਰੀਏ। ਪਰ ਧੀਆ ਦੇ ਵਿੱਚ ਜਿਹੜਾ ਹੈਗਾ ਜੀ ਆਪਾਂ ਮਾਲ ਲੀਟਰਸ਼ੀ ਕਰੀਏ, ਸਟਾਰਟਿੰਗ ਇਨਵੈਸਟਿੰਗ ਕਰਾਣਾ। ਉਹਨਾਂ ਨਾਲ ਕਿਤੇ ਨਾ ਕਿਤੇ ਆਪਣੇ ਸਮਾਜ ਨੇ ਬਹੁਤ ਤਰੱਕੀ ਕੀਤੀ ਆ। ਕੁੜੀਆਂ ਬਹੁਤ ਅੱਗੇ ਆਈਆਂ ਬਹੁਤ ਮੈਸੇਜ। ਨਾ ਕਿਹਾ ਵੀ ਡੈਪਟੀ ਕਮਿਸ਼ਨਰ ਐਸਐਸਪੀ ਰੱਖਿਆ ਹੋਈ ਹੈ। ਬਟ ਆਮ ਘਰਾਂ ਦੇ ਵਿੱਚ ਅਜੇ ਵੀ ਕਿਤਨਾ ਕਿਤੇ ਜੜੀ ਮੁੰਡੇ ਵਾਸਤੇ ਕਰਦੇ ਨੇ ਸਰ ਕਾਨੂੰਨਾਂ ਦੇ ਵਿੱਚ ਕਿਹੜਾ ਪ੍ਰਾਇਮਰੀ ਹੋਵੇ ਗੱਲ ਤੇ ਬੰਦੀ ਹੋਵੇ ਖੇਡਾਂ ਨੂੰ ਪਗੜੀਆਂ ਨੂੰ ਕਰੇ ਪਹੁੰਚਾਉਂਦੇ ਮੁੰਡਿਆਂ ਨੂੰ ਅਮੀ ਜੋੜੀ ਕਰਦੇ ਲੇਕਿਨ ਉਹਨਾਂ ਨੂੰ ਬਰਾਬਰ ਦਾ ਮੌਕਾ ਨਹੀਂ ਹੈ ਜਿਹੜੀ ਮੈਸੇਜ ਹੈ ਇਹ ਆਪਣਾ ਸਾਡੇ ਸਾਰੇ ਉਹਨਾਂ ਦੇ ਦਿਸਕਰਕ ਜਿਹੜੀ ਹੈ ਬਹੁਤ ਮਹੱਤਵਪੂਰਨ ਹੈ ਇਸ ਸਟੇਟ ਨਾਲ ਤਾਂ ਫੰਕਸ਼ਨ ਕਰਵਾਉਣਾ ਬੈਠਾ ਹੈ ਅਰ ਪੋਟਰੀ ਵਿੱਚ ਪਾਤ ਮਿੰਟ ਵਿੱਚ ਸੌਪੀਆ ਮੜਿਆ

ਸਭ ਤੋਂ ਪਹਿਲਾਂ ਇਹ ਗੱਲ ਕਰਨਾ ਚਾਹੀਦਾ ਹੈ ਕਿ ਕਿਵੇਂ ਕਿਸ ਤਰ੍ਹਾਂ ਅਗਲਾ ਕੋਈ ਸਟਾਰਟਿੰਗ ਦੇ ਵਿੱਚ ਸੀਐਨ ਦਾ ਲੈਕਵਾ ਸਾਹਮਣਾ ਕਰਦਾ ਹੈ ਡਾਕਟਰਾਂ ਨੇ ਬੜੀ ਕਮਿਊਨਿਟੀ ਕਰਦਾ ਹੈ ਕਿ ਜਿਹੜੇ ਹੋਗੇ ਤਾਂ ਇਹ ਜਿਹੜੇ ਪੁਰਾਣੀ ਹੋਇਆ ਜਿਵੇਂ ਮੱਲਖ ਕਲਿਨਿਕ ਦੇ ਵਿੱਚ ਡਾਕਟਰ ਹੈ ਉਹ 650 ਹੁਣ 100 100 ਹੋ ਗਿਆ ਲੱਗਦਾ ਹੈ ਕਿ ਇਹਨਾਂ ਨਾਲ ਆਖਰੀ ਵੀਡੀਓ ਵਿੱਚ ਜਿਹੜਾ ਡਾਕਟਰ ਹੈ ਬੈਸਟ ਹੋ ਰਿਹਾ ਦਵਾਈਆਂ ਦੇ ਸਾਰੇ ਹੁਣ ਜਿਹੜਾ ਸੈਕੰਡਰੀ ਹਸਪਤਾਲ ਹੈਗਾ ਉਹਦੇ ਵਾਸਤੇ ਡਾਕਟਰ ਦੀ ਸ਼ਾਰਟੇਜ ਹੈ ਪੰਜਾਬ ਵਿੱਚ ਡਾਕਟਰ ਸਮਿਲ ਨਹੀਂ ਰਹੇ ਸਾਡੇ ਇਸ ਕਰਕੇ ਅਸੀਂ ਦੋ ਤਿੰਨ ਨਵੇਂ ਜਿਹੜੇ ਸਟੈਪਸ ਲਏ ਆ ਕਿ ਜਿੱਥੇ ਜਿਹੜੇ ਡਾਕਟਰ ਰਿਟਾਇਰ ਹੋ ਗਏ ਉਹਨਾਂ ਦੀ ਜਗ੍ਹਾ ਨੀਡ ਬੇਸਡ ਹੋਣੀ ਚਾਹੀਦੀ ਹੈ ਖੇਤਰ ਨਾਲ ਕੋਈ ਸਿਰਫ ਪੰਜ ਸਾਲ ਤੱਕ ਸੱਤ ਸਾਲ ਹੋਰ ਮੰਗਦੇ ਉਹਨਾਂ ਨੂੰ जोड़े कोई प्राइवेट डॉक्टर है जितने नहीं है जमें बेयर कोर्ट लास्ट का प्राइवेट डॉक्टर आता है जमें चार पैंसर लगा देना एमरजेंसी कर देंगे पैनोपोल है इसे तरह मुक्तसर जैसे तो नहीं है साइलका उतर जेटे कोई प्राइवेट डॉक्टर से उन्होंने भी इनवायरमेंट मोटर ला रहे कोई सर्विसिज सा है जो है जो कि अल्ट्रासाउंड की मशीन खराब होगी ज नहीं है वो बहरों करा लेंगे पैसे सरकार के

लोकल लेवल पे कदे कदे किदिखते मेसबानी पर थोड़ी इदा नहीं कोई गल है सी वो स्टाफ ਦਿੱਤਾ ਹੋਇਆ ਫਾਸਟ ਨਾਲ ਕੁਛ ਕਰਲੇ ਜਿਸ ਨਾਲ ਕਾਫੀ ਇੰਪਰੂਵਮੈਂਟs ਹੋਇਆ ਬਾਕੀ ਜਗ੍ਹਾ ਤੇ ਵੀ ਕਰ ਰਹੇ ਨੇ ਬਹੁਤ ਅੱਛੀ ਤਰ੍ਹਾਂ ਮੈਨੇਜ ਕਰਦੇ ਪਤਾ ਲਿਆ ਜੋ ਲੋਕਲ ਜਿਹੜੀ ਤੁਹਾਡੇ ਜਿਵੇਂ ਲੋਕਲ ਭਾਏ ਉਹ ਸਿਵਲ ਸਰਕਲ ਨਾਲ ਜਾਂ ਆਪਣੇ ਸਮੂਹ ਜ਼ੋਨਾਂ ਤੇ ਵੀ डिपेंड ਕਰਦਾ ਹੈ ਮੈਨੂੰ ਲੋਕਲ ਮੈਨੇਜਮੈਂਟ ਹੋਣਾ ਨਹੀਂ ਕਰਨਾ ਕਦੇ ਨਾ ਕਦੇ ਕਿਤਨੇ ਕਿਤੇ ਜਿਹੜੀ ਥੋੜੀ ਮੋਟੀ ਰਾਹੀ ਚੱਲਉਂਦਾ ਕਮਿਟੀ ਦੀ ਰਾਜਨੀਤੀ ਉਹ ਵੀ ਹੌਲੀ ਹੌਲੀ ਉਹ ਕੈਪੀਟਲ ਵਿੱਚ ਕਰਦੇ ਆ ਦੇ ਵਾਸਤੇ ਅਸੀਂ ਜਿਹੜਾ ਹੌਸਪੀਟਲ ਸਟੇਸ਼ਨ ਦਾ ਆ ਗਿਆ ਕਾਰਨ ਕਰਕੇ ਬਣਾ ਰਹੇ ਪੂਰੇ ਸਾਰੇ ਪੰਜਾਬ ਦੇ ਬਹੁਤ ਜਲਦੀ ਜਿਹੜਾ ਹੈਗਾ ਸਾਡੇ ਸਾਰਿਆਂ ਲੋਕਾਂ ਦੇ ਟੈਸ਼ਬੋਰਡ ਬਣ ਜੂਗਾ ਸਾਡੀ ਸੇਵਾ ਸਿਹਤ ਸਭਾ ਨਾਲ ਜਿਹੜਾ ਜੋ ਮੈਨੂੰ ਪਤਾ ਹੋਵੇਗਾ ਕਿ ਕਿਹਨੇ ਮਲਾਕਨ ਚੈੱਕ ਕਰਨਾ ਕਿ ਪੇਸ਼ਟ ਆਇਆ ਜਿਹੜੇ ਆਪਾਂ ਚੈੱਕ ਕਰਨਾ ਪੇਸ਼ਟ ਆਇਆ ਕਿਤੇ ਕਿੰਨੀ ਦਵਾਈ ਕੀਤੀ ਗਈ ਹੈ ਕਿਤੇ ਬਲੱਡ ਸ਼ੂਟੀ ਚੀਜ਼ ਵੀ ਕਮੀ ਹੈ ਤੇ ਸਟਾਫ ਦੀ ਵੀ ਹੋਣਾ ਜਿਹੜੇ ਡਾਕਟਰ ਨੇ ਪੇਸ਼ੀ ਕਿੱਥੇ ਦੇ ਲਈ ਹੋ ਗਈ ਉਹ ਸਾਰਾ ਅਸੀਂ ਜਿਹੜਾ ਇੱਕ ਮੋਨਿਟਰਿੰਗ ਸਿਸਟਮ ਵੀ ਕਰਦੇ ਹਾਂ ਜਿਹੜਾ ਨਗਰ ਚਰਪੂਸ਼ ਮਾਨਿਟਰਿੰਗ ਸਿਸਟਮ ਕਰਦੇ ਹਾਂ ਉਦੋਂ ਨਾਲ ਹੋਰ ਵਧੇਤਰ ਹੋਏਗਾ ਸਾਡਾ ਕੰਮ ਸਾਹ ਜਿਸ ਤਰ੍ਹਾਂ ਗੱਲ ਕੀਤੀ ਜਾਂਦੀ ਏਬੀ ਦਾ ਕੰਝਾ ਕਸਿਆ ਜਾ ਰਿਹਾ ਹੈ ਅੱਜ ਚੌਥਾ ਮੇਰਾ ਸੰਬੰਧ ਹੈ ਦਿੱਲੀ ਦਾ ਟੂਕੀਵਾਲ ਮੇਰਾ ਜਾਰੀ ਹੋਇਆ ਕੀ ਲੱਗਿਆ ਬੰਨ ਕਿਸ ਤਰ੍ਹਾਂ ਲਗਾਤਾਰ ਸੰਬੰਧ ਦੇ ਬਾਬਤ ਜੀ ਅੱਗੇ ਪੇਸ਼ ਹੋਣ ਦੇ ਕਿਤੇ ਵਿਕਟੋਰੇ ਸਾਹਮਣੇ ਹੈ ਜਿਹੜਾ ਮੰਨ ਉਹਦੇ ਚ ਬੜੇ ਇੱਕ ਇਨਫਾਸਟਰ ਸਾਡੇ ਜਿਹੜੇ ਇਨਵੈਸਟਰ ਕੰਪਨੀ ਦਾ ਉਹਨਾਂ ਨੇ ਬਹੁਤ ਵਧੀਆ ਦਿੱਖ ਕੇ ਉਹਦਾ ਜਵਾਬ ਦਿੱਤਾ ਅਗਲੇ ਬਾਕੀ ਸਾਰੀਆਂ ਗੱਲਾਂ ਆਪਾਂ ਲੋੜੀ ਵਾਲੇ ਜੰਮੀ ਕਰਦੇ ਹਾਂ ਧੰਨਵਾਦ ਥੈਂਕ ਯੂ ਸਰ ਥੈਂਕ ਯੂ ਸਰ